ਆਹ ਮੇਰੇ ਦੇਸ਼ ਦਾ ਝੰਡਾ ਆਨ ਬੇਸ ਰਿਸਪੈਕਟ ਆਨਵੇਸ ਰਿਸਪੈਕਟ ਇਸ ਸਾਡੇ ਇੱਕ ਛੋਟੀ ਜਿਹੀ ਗਲਤ ਕਰਨ ਵਾਲੀ ਕਰਨ ਦੂਬ ਜਦੋਂ ਮੇਰੀ ਫਿਲਮ ਆਈ ਸੀ ਸਰਦਾਰ ਜੀ ਉਹ ਫਰਵਰੀ ਚ ਬਣੀ ਸੀ ਜਦੋਂ ਆਲਰੇਡੀ ਮੈਚ ਖੇਲਦੇ ਵਾਂਸੇ ਸਾਰੇ ਅਸੀਂ ਜਿਹੜੇ ਸਾਡੇ ਨੂੰ ਬਹੁਤ ਹੀ ਦੁਖਦਾਈ ਘਟਨਾ ਹੋਈ ਪਹਿਲਾਂ ਘਮਟੈਕ ਅਸੀਂ ਉਦੋਂ ਵੀ ਨਿੱਦਾਂ ਕੀਤੀ ਉਦੋਂ ਵੀ ਅਰਦਾਸ ਕੀਤੀ ਅੱਜ ਵੀ ਅਰਦਾਸ ਕਰਦੇ ਆ ਕਿ ਜਿਨ੍ਹਾਂ ਨੇ ਵੀ ਉਹ ਹਮਲਾ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇ। ਅਸੀਂ ਆਪਣੇ ਦੇਸ਼ ਦੇ ਨਾਮ ਪਰ ਜਿਹੜੇ ਹੁਣ ਮੈਚ ਹੋਏ ਇਹਦਾ ਤੇ ਮੇਰੀ ਫਿਲਮ ਦਾ ਫਰਕ ਬਹੁਤ ਹੈ ਸਾਡੀ ਫਿਰ ਪਹਿਲਾਂ ਸ਼ੂਟ ਹੋਈ ਸੀ ਮੈਚ ਬਾਅਦ ਸ਼ੂਟ ਹੋਇਆ ਤੇ ਲੈ ਜੀ ਜੀ ਦਾ ਫੋਰ ਲੱਗ ਗਿਆ ਤੇ ਜੀ ਦਸਾਹ ਨੂੰ ਦੇਸ਼ ਦੇ ਖਿਲਾਫ ਦੇ ਫੋਰ ਦੇ ਦਿੱਤੇ ਪਰ ਪੰਜਾਬੀ ਤੇ ਸਰਦਾਰ ਕੌਮ ਕਦੇ ਦੇਸ਼ ਦੇ ਖਿਲਾਫ ਨਹੀਂ ਜਾ ਸਕਦੀ ਮੇਰੇ ਕੋਲ ਬਹੁਤ ਜਵਾਬ ਹੈ ਮੈਂ ਚੁੱਪ ਰਿਹਾ ਵੀ ਆਪਣੇ ਅੰਦਰ ਰੱਖਿਆ ਸਾਰੀਆਂ ਗੱਲਾਂ ਮੈਂ ਬੋਲਿਆ ਨਹੀਂ ਮੇਰੇ ਕੋਲ ਜਵਾਬ ਬਹੁਤ ਹੈ ਇਹ ਹੈ ਕਿ ਕੋਈ ਕੁਝ ਵੀ ਗਵੇ ਤੁਹਾਨੂੰ ਤੁਸੀਂ ਉਸ ਜ਼ਹਿਰ ਨੂੰ ਆਪਣੇ ਅੰਦਰ ਨਹੀਂ ਲੈ ਕੇ ਜਾਣਾ ਇਹ ਮੈਂ ਸਿੱਖਿਆ ਇਹ ਲਾਈਵ ਕਰਕੇ ਮੈਂ ਬੋਲਿਆ ਨਹੀਂ ਮੈਂ ਚੁੱਪ ਰਿਆ ਪਰ ਤੁਹਾਡਾ ਪਿਆਰ ਹੈ ਮੈਂ ਅੱਜ ਮੇਰੇ ਦੇਸ਼ ਦਾ ਚੱਕਾ ਮੈਂ ਦੇਖਿਆ ਤਾਂ ਮੈਂ ਤੁਰਿਆ ਨਹੀਂ Thank you guys so thank you thanks so many ਬਹੁਤ ਬਹੁਤ ਸ਼ੁਕਰੀਆ ਗੱਲਾਂ ਹੋਰ ਵੀ ਬਹੁਤ ਹੈ ਕਰਨ ਵਾਲੀਆਂ ਪਰ ਆਰਾਮ ਨਾਲ ਦੂ ਹੈ I don't want to do that shit give me चलो ਬਹੁਤ ਪਿਆਰਾ ਮਾਹੌਲ ਹੈ ਤੁਸੀਂ ਇੱਥੇ ਖੂਬਸੂਰਤ ਸਾਰੇ ਲੱਗ ਰਹੇ ਹੋ ਅਗਾਂਹ ਤੁਹਾਡਾ ਮਾਹੌਲ ਜਿਹੜਾ ਉਹ ਇੱਥੇ ਖੂਬਸੂਰਤ ਰੱਖਣਾ ਚਾਹਦਾ ਹੈ ਯੂ ਗੋਟਸ ਰੈਡੀ ਫੋਰ ਦਸ ਹੇਅਰ